ਹੁਣ ਮੇਰੇ ਖਿਆਲ ਨਾਲ ਬੱਚੇ ਤੁਸੀਂ 15 ਮੁਕਾਬਲੇ ਜਿੱਤ ਚੁੱਕੇ ਹੋ, ਤਾਂ ਰੀਜ਼ਨ ਇਹ ਹੈ ਵੀ ਹੁਣ ਤੁਸੀਂ ਦਸਤਾਰ ਕੋਚ ਵਧੀਆ ਬਣ ਸਕਦੇ ਹੋ।
ਮੈਂ ਬਣਨਾ ਨਹੀਂ ਚਾਹੁੰਦਾ।
ਹੈਂ?
ਮੈਂ ਬਣਨਾ ਨਹੀਂ ਚਾਹੁੰਦਾ।
ਕਿਉਂ ਜੀ?
ਕਿਉਂਕਿ ਮੈਂ ਇਹ ਸੋਚਦਾ ਵੀ ਮੇਰੇ ਹੱਥੋਂ ਜਾਂ ਮੇਰੇ ਕੋਲੋਂ ਕਿਸੇ ਬੱਚੇ ਦਾ ਕੋਈ ਗੁਨਾਹ ਨਾ ਹੋਵੇ, ਬਈ ਰਿਸੇ ਨਾ।
ਨਹੀਂ, ਗੁਨਾਹ ਦਸਤਾਰ ਬੰਨ੍ਹਣੀ ਤੇ ਕੋਈ ਗੁਨਾਹ ਵੀ ਹੋ ਸਕਦਾ।
ਰਿਜ਼ਲਟ ਗਲਤ ਹੁੰਦਾ।
ਹਾਂ, ਠੀਕ ਆ, ਉਹ ਤੋਂ ਦਸਤਾਰ ਕੋਚ ਆ, ਠੀਕ ਆ।
ਉਹਦੇ ਚੱਕਰ 'ਚ ਮੈਂ।
ਫਿਰ ਹੁਣ ਇੱਕ ਇਹ ਚੀਜ਼ ਵੀ ਹੋ ਜਾਂਦੀ ਆ ਪੁੱਤ, ਹਨਾ, ਜਦੋਂ ਆਪਾਂ ਇੱਕ ਇਹ ਚੀਜ਼ ਹੁੰਦੀ ਆ ਵੀ ਤੁਸੀਂ ਪਰਫੈਕਟ ਹੋ ਚੁੱਕੇ ਹੋ ਹੁਣ, ਅਤੇ ਪਰਫੈਕਟ ਹੋਣ ਤੋਂ ਬਾਅਦ ਇਹ ਚੀਜ਼ ਹੋ ਜਾਂਦੀ ਹੈ ਵੀ ਤੁਸੀਂ ਹੁਣ ਇਤਿਹਾਸ ਦੇ ਤੌਰ 'ਤੇ ਮੈਚੁਰ ਹੋ, ਇਤਿਹਾਸਿਕ ਪੱਖ ਤੋਂ ਮੈਚੁਰ ਹੋ, ਤੁਹਾਡਾ ਦਸਤਾਰ ਵਾਲਾ ਪੱਖ ਮੈਚੁਰ ਆ।
ਹਾਂਜੀ।
ਮੈਨੂੰ ਨਹੀਂ ਲੱਗਦਾ ਵੀ ਜੇ ਤੁਹਾਨੂੰ ਇਸ ਕੈਟਾਗਰੀ ਦੇ ਵਿੱਚ ਰੱਖਿਆ ਜਾਵੇ ਤਾਂ ਤੁਸੀਂ ਹਰ ਇੱਕ ਪ੍ਰਾਈਜ਼ ਜਿੱਤਣ ਦੇ ਕਾਬਲ ਹੋ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਇਤਿਹਾਸ ਪੱਖੋਂ ਮੈਚੁਰ ਹੋ ਕੇ, ਇਤਿਹਾਸ ਪੱਖੋਂ ਮੈਚੁਰ ਹੋ ਕੇ ਨਾ ਆਪਾਂ ਇੱਕ ਜਿਹੜਾ ਆ ਉਹ ਇੰਸਪੀਰੇਸ਼ਨ ਬਣਨਾ।
ਨਹੀਂ ਨਹੀਂ, ਹੈ ਨਹੀਂ, ਉਹ ਹੈ ਨਹੀਂ।
ਸਾਡਾ ਕੰਮ ਇਹ ਨਹੀਂ ਵੀ ਅਸੀਂ ਕਿਸੇ ਕੰਮ ਨੂੰ ਦੇਖ ਕੇ ਡਰ ਜਾਣਾ, ਠੀਕ ਹੈ ਨਾ। ਜੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਦਸਤਾਰ ਕੋਚ ਨਹੀਂ ਬਣਨਾ, ਤੁਸੀਂ ਇਹ ਚੀਜ਼ ਤਾਂ ਮੰਨ ਰਹੇ ਹੋ ਨਾ ਵੀ ਅਸੀਂ ਦਸਤਾਰ ਕੋਚ ਨਹੀਂ ਬਣਨਾ, ਪਰ ਦਸਤਾਰ ਕੋਚ ਬਣ ਕੇ ਤੁਸੀਂ ਕਿੰਨੇ ਜਵਾਕਾਂ ਨੂੰ ਹੋਰ ਸਿਖਾ ਸਕਦੇ ਹੋ। ਤੁਸੀਂ ਦਸਤਾਰ ਕੋਚ ਬਣੋ, ਜੱਜ ਨਾ ਬਣੋ, ਕਿਉਂਕਿ ਜਦੋਂ ਤੁਸੀਂ ਜੱਜ ਬਣੋਗੇ ਫਿਰ ਹੋ ਸਕਦਾ ਤੁਹਾਡੇ ਕੋਲ ਕਿਸੇ ਬੱਚੇ ਦੇ ਜੱਜਮੈਂਟ 'ਚ ਗਲਤੀ ਹੋ ਜਾਵੇ, ਹੈ ਨਾ। ਆਪਾਂ ਇਹਦਾ ਆਨਸਰ ਇਹ ਨਹੀਂ ਦੇਣਾ, ਆਪਾਂ ਇਹਦਾ ਆਨਸਰ ਇਹ ਨਹੀਂ ਦੇਣਾ ਵੀ ਮੈਂ ਦਸਤਾਰ ਕੋਚ ਇਸ ਲਈ ਨਹੀਂ ਬਣਨਾ, ਮੇਰੇ ਤੋਂ ਫੈਸਲਾ ਗਲਤ ਦਿੱਤਾ ਜਾਂਦਾ। ਦਸਤਾਰ ਕੋਚ ਕਦੇ ਵੀ ਫੈਸਲਾ ਨਹੀਂ ਕਰਦਾ। ਦਸਤਾਰ ਕੋਚ ਦਾ ਮਕਸਦ ਹੁੰਦਾ ਵੀ ਅਸੀਂ ਜਿੰਨਿਆਂ ਨੂੰ ਵੀ ਹੋ ਸਕਦਾ ਪੱਗ ਸਿਖਾਉਣੀ, ਜਿਹੜਾ ਨਹੀਂ ਬੰਨ੍ਹਦਾ ਨਾ ਉਹਨੂੰ ਪ੍ਰੇਰ ਕੇ ਸਿਖਾਉਣਾ। ਜੱਜਮੈਂਟ ਦੇ ਵਿੱਚ ਬਹਿ ਕੇ ਤੁਸੀਂ ਗਲਤ ਫੈਸਲਾ ਕਰ ਸਕਦੇ ਹੋ, ਠੀਕ ਹੈ ਨਾ। ਇਸ ਲਈ ਇਹ ਜਿਹੜਾ ਆਪਾਂ ਸਹੀ ਆਨਸਰ ਹੈ ਨਾ, ਉਹ ਇਹ ਹੈ ਵੀ ਅਸੀਂ ਜੱਜ ਨਹੀਂ ਬਣਨਾ, ਅਸੀਂ ਦਸਤਾਰ ਕੋਚ ਜ਼ਰੂਰ ਬਣਨਾ, ਕਿਉਂਕਿ।